ਅੱਜ ਮੈਂ ਬਲਦੇਵ ਸਿੰਘ ਸਰਸਾ, ਜੋ ਕਿ ਐਸ ਕੇ ਐਮ ਗੈਰ ਰਾਜਨੀਤਿਕ ਦਾ ਮੈਂਬਰ ਹੋਣ ਨਾਤੇ, ਇੱਥੇ ਜੋ ਅੱਜ ਦੀ ਸਾਡੀ ਕਾਲ ਸੀ ਕਿ ਦਸ ਮਾਰਚ ਨੂੰ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਜਿਹੜੀਆਂ ਆਪਣੀਆਂ ਮੰਗਾਂ ਨੂੰ ਲੈ ਕੇ ਅਸੀਂ ਲੰਬੇ ਸਮੇਂ ਤੋਂ ਲੜਾਈ ਲੜ ਰਹੇ ਹਾਂ, ਔਰ ਨੌਂ ਦਸੰਬਰ ਨੂੰ ਜਿਹੜਾ ਲਿਖਤੀ ਤੌਰ ਤੇ ਸਾਡੇ ਨਾਲ ਵਾਅਦਾ ਕੀਤਾ ਸੀ, ਕਾਲੇ ਕਾਨੂੰਨ ਤਾਂ ਜਿਹੜੇ ਸੀ ਉਹ ਰੱਦ ਕਰਤੇ ਤੇ ਬਾਕੀ ਮੰਗਾਂ ਨੂੰ ਲੈ ਕੇ ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ, ਲਿਖਤੀ ਪੱਤਰ ਦਿੱਤਾ ਸੀ, ਔਰ ਉਹ ਪੱਤਰ ਦੇ ਮੁਤਾਬਕ ਮੰਗੀਆਂ ਮੰਨੀਆਂ ਹੋਈਆਂ ਮੰਗਾਂ ਨਾ ਪ੍ਰਵਾਨ ਕਰਨ ਦੇ ਕਾਰਨ ਅਸੀਂ ਤੇਰਾਂ ਫਰਵਰੀ ਤੋਂ ਜੋ ਕਿ ਦਿੱਲੀ ਕੂਚ ਨੂੰ ਜਾਣ ਦਾ ਪ੍ਰੋਗਰਾਮ ਕੀਤਾ ਸੀ, ਸਾਨੂੰ ਉਹ ਹਰਿਆਣਾ ਬਾਰਡਰ ਤੇ ਰੋਕ ਦਿੱਤਾ। ਲਗਾਤਾਰ ਅਸੀਂ ਉੱਥੇ ਬਾਰਡਰਾਂ ਤੇ ਬੈਠੇ ਹਾਂ ਤੇ ਅੱਜ ਉਹਦੇ ਸਬੰਧ ਵਿੱਚ ਅਸੀਂ ਬਾਰਾਂ ਦਸ ਮਾਰਚ ਨੂੰ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਜੋ ਰੇਲਾਂ ਰੋਕਣ ਦੀ ਕਾਲ ਦਿੱਤੀ ਸੀ, ਉਹਦੇ ਸਬੰਧ ਵਿੱਚ ਮੈਂ ਇੱਥੇ ਹੁਣ ਬਟਾਲੇ ਜਿਹੜਾ ਰੇਲਵੇ ਸਟੇਸ਼ਨ ਦੇ ਉੱਤੇ ਜਿਹੜੇ ਸਾਡੇ ਕਿਸਾਨ ਆਗੂਆਂ ਵੱਲੋਂ, ਇੱਥੇ ਮੈਂਬਰਾਂ ਵੱਲੋਂ, ਕਿਸਾਨ ਵੀਰਾਂ ਵੱਲੋਂ ਜੋ ਰੇਲਾਂ ਰੋਕੀਆਂ ਗਈਆਂ ਨੇ, ਇੱਥੇ ਬੈਠੇ ਨੇ, ਮੈਂ ਇਹਨਾਂ ਦਾ ਇੱਥੇ ਧੰਨਵਾਦ ਕਰਨ ਵਾਸਤੇ ਪਹੁੰਚਿਆ।
ਕਿਸਾਨ ਜਥੇਬੰਦੀਆਂ ਵੱਲੋਂ ਪੂਰੇ ਦੇਸ਼ ਵਿੱਚ ਰੇਲ ਰੋਕੂ ਅੰਦੋਲਨ ਜਿਹੜਾ ਉਹਦਾ ਐਲਾਨ ਕੀਤਾ ਗਿਆ ਸੀ। ਸੋ ਬਾਕੀ ਸ਼ਹਿਰਾਂ ਦੀ ਗੱਲ ਕਰੀਏ ਤੇ ਨਾਲ ਹੀ ਆਪਾਂ ਬਟਾਲੇ ਦੀ ਗੱਲ ਕਰਦੇ ਹਾਂ ਕਿ ਬਟਾਲੇ ਵਿੱਚ ਵੀ ਕਿਸਾਨ ਜਥੇਬੰਦੀਆਂ ਵੱਲੋਂ ਜਿਹੜਾ ਵਾ ਰੇਲ ਦੀ ਪਟੜੀ ਤੇ ਧਰਨਾ ਦਿੱਤਾ ਗਿਆ ਵਾ। ਆਪਾਂ ਗੱਲ ਕਰਾਂਗੇ, ਕਿਸਾਨ ਨੇਤਾ ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ ਜੀ, Dainik Savera ਦਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ। ਮੈਂ Mukhtar Singh Ugrewal, core committee member, Punjab Kisan Mazdoor union. ਜਿਵੇਂ
ਅੱਜ ਜਿਹੜਾ ਧਰਨਾ ਦਿੱਤਾ ਗਿਆ ਵਾ, ਇਹਦੇ ਸੰਬੰਧ ਵਿੱਚ?
ਅੱਜ ਜਿਹੜਾ ਧਰਨਾ ਦਿੱਤਾ ਗਿਆ ਵਾ, ਇਹ ਸਾਰਾ ਜ਼ਾਲਮ ਸਰਕਾਰਾਂ ਦੀ ਦੇਣ ਆ, ਕਿਉਂਕਿ ਮੋਦੀ ਸਰਕਾਰ ਨੇ ਅੱਜ ਤੋਂ ਸਵਾ ਦੋ ਸਾਲ ਪਹਿਲਾਂ ਦਿੱਲੀ ਸ਼ਾਂਤਮਈ ਅੰਦੋਲਨ ਦੇ ਵਿੱਚ ਐਲਾਨ ਕੀਤਾ ਸੀ ਕਿ ਮੇਰੀ ਭਗਤੀ 'ਚ ਕੋਈ ਫਰਕ ਰਹਿ ਗਿਆ, ਮੈਂ ਕਿਸਾਨਾਂ ਨੂੰ ਇੱਥੇ ਬਹਾਇਆ, ਮੈਨੂੰ ਇਹਨਾਂ ਦੀਆਂ ਮੰਗਾਂ ਪਹਿਲਾਂ ਮੰਨ ਲੈਣੀਆਂ ਚਾਹੀਦੀਆਂ ਸੀ। ਉਹ ਸਾਡੀਆਂ ਜਿਹੜੀਆਂ ਮੰਗਾਂ ਉਹਨੇ ਮੰਨੀਆਂ ਸੀਗੀਆਂ, ਜਿਹਦੇ ਵਿੱਚ ਐਮ ਐਸ ਪੀ ਦੀ ਗਰੰਟੀ, ਤਿੰਨ ਕਾਲੇ ਕਾਨੂੰਨ ਵਾਪਸ ਕਰਨੇ ਔਰ ਲਖੀਮਪੁਰ ਖੀਰੀ ਦੇ ਜਿਹੜੇ ਮਰਡਰ ਹੋਏ ਆ ਉਹਨਾਂ ਨੂੰ ਇਨਸਾਫ ਦੇਣਾ, ਇਹ ਜਿਹੜੀਆਂ ਮੰਗਾਂ ਸੀਗੀਆਂ ਉਹਨੇ ਮੰਨੀਆਂ ਹੋਈਆਂ ਨੇ। ਉਹ ਲਾਗੂ ਨਾ ਕਰਨ ਕਰਕੇ ਦੁਬਾਰਾ ਦੁਬਾਰਾ ਜਿਹੜਾ ਕਹਿਣ 'ਤੇ ਵੀ ਰੋਸ ਵਜੋਂ ਦੁਬਾਰਾ ਫੇਰ ਇਹ ਤੇਰਾਂ ਫਰਵਰੀ ਨੂੰ ਅੰਦੋਲਨ ਸ਼ੁਰੂ ਕੀਤਾ ਗਿਆ, ਜਿਹੜਾ ਕਿ ਸ਼ਾਂਤਮਈ ਅੰਦੋਲਨ ਸੀਗਾ। ਉਹ ਸਰਕਾਰ ਨੇ ਰਸਤੇ ਦੇ ਵਿੱਚ, ਸੜਕਾਂ ਦੇ ਵਿੱਚ ਕਿੱਲ ਲਾ ਕੇ, ਬੈਰੀਕੇਡਿੰਗ ਕਰਕੇ, ਪੁਲਿਸ ਲਾ ਕੇ ਉਹ ਰਸਤਾ ਰੋਕਿਆ ਗਿਆ। ਜਿਹੜੇ ਕਿਸਾਨ ਸ਼ਾਂਤਮਈ ਅੰਦੋਲਨ ਕਰਨ ਵਾਸਤੇ ਦਿੱਲੀ ਜਾ ਰਹੇ ਸੀ, ਉਹਨਾਂ ਨੂੰ Shambhu Border 'ਤੇ ਅਤੇ ਖਨੌਰੀ ਬਾਰਡਰ 'ਤੇ ਬਹਿਣਾ ਪਿਆ।
ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ, ਬਟਾਲਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।